ਟੈਂਪੂਆਂ ਦਾ ਮੇਲਾ ਜਿਹੜਾ ਰੱਖਿਆ ਸੀਦਾ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ ਉਹਨੂੰ ਸਰਕਾਰ ਨੇ ਪਕਾਇਰਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ। ਹੈਰਾਨੀ ਦੀ ਗੱਲ ਆ ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਦੇ ਜਿਹੜੀ ਸੇ ਸ਼ਹੀਦਾਂ ਸੂਰਮਿਆਂ ਦੀਆਂ ਬਰਸਾਂ ਦਾ ਤਿਹਾੜੇ ਮੇਲੇ ਲੱਗਦੇ ਨੇ ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ। ਕਿੱਡੇ ਤੁਹਾਡੇ ਦੁੱਖ ਦੀ ਗੱਲ ਆ ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉਹਨੂੰ ਚੁੜਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਕੁਤਾਰੂ ਚੱਕ ਵਰਗੇ ਪਹਿਲਾਂ ਹੀ ਹੋਏਗੇ ਨੇ ਸਰਕਾਰ 'ਚ ਮੰਤਰੀ ਬੈਠੇ ਨੇ ਤੇ ਇਹਦਾ ਵੀ ਟੈਂਪੂਆਂ ਦੇ ਮੇਲੇ ਕਰਾਉਣੇ ਆ ਹੋਰ ਕੁਝ ਸੂਰਮਿਆਂ ਦੇ ਮੇਲੇ ਦਨੇ ਕਰਾਉਣੇ ਨਹੀਂ ਹੈਗੇ ਤੇ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਪੰਜਾਬ ਦੀ ਧਰਤੀ 'ਤੇ ਕਿਸੇ ਵੀ ਜਿਹਨੇ ਦੇ ਵਿੱਚ ਅਸੀਂ ਕਿਸੇ ਵੀ ਕੋ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ ਇਹਦਾ ਰੋਕ ਕਰਨ ਸਾਨੂੰ ਕਿ ਤਰਾਜ ਆ ਜੇ ਕੋ ਟੈਂਪੂ ਆ ਉਹਦਾ ਮੇਲਾ ਲੱਗੂਗਾ ਯਾਰ ਸਾਡੇ ਜਵਾਬ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ ਟੈਂਪੂਆਂ ਤੋਂ ਪ੍ਰੇਰਣਾ ਲੈਣਗੇ ਟੈਂਪੂਆਂ ਤੋਂ ਸਿੱਧ ਲੈਣਗੇ ਲਖਈ ਟੈਂਪੂਆਂ ਕੀ ਭਾਗ ਇੱਥੇ ਦਾ ਗੇ ਕਹਿੰਦੇ ਜਿਹਨੂੰ ਤੁਸੀਂ ਦੇ ਜਾਇਬ ਜੀ ਨੂੰ ਰੋਕਣ ਦੇ ਲਈ ਉਹਨਾਂ ਨੂੰ ਕੁਝ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਬੱਚਾ ਜੇ ਲਾ ਜਾ ਰਹੇ ਆ ਗੱਲ ਅਸੀਂ ਆਉਣ ਵਾਲੇ ਦਿਨਾਂ ਜੇ ਵੀ ਸੰਘਰਸ਼ ਫਿੜਾਂਗੇ ਵੀ ਜੇ ਤੁਸੀਂ ਆ ਕੋਈ ਹੈ ਜ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣੀ ਆ ਜਦ ਤੀਏ ਸਾਰਾ ਪੰਜਾਬ ਸ਼ਾਮਲ ਆ ਇਹਨੂੰ ਕੌਣ ਬਰਦਾਸ਼ਤ ਕਰੂਗਾ ਉਹ ਮੰਨ ਲਓ ਮੇਰੇ ਪੂਰਾ ਪੂਰਾ ਜਵਾਬ ਨਹੀਂ ਆ ਮੇਰੇ ਜਵਾਕੇ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲ ਦੀ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਕੋਈ ਸਨਮਾਨਤ ਕਰ ਰਹੇ ਹੋ ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ ਕਿੱਧਰ ਨੂੰ ਜਾ ਰਹੇ ਆ ਉਹ ਸਾਡੀ ਨਸਲਾਂ ਨੂੰ ਜਵਾਨੀਆਂ ਨੂੰ ਯਾਰ ਜਵਾਕਾਂ ਨੂੰ ਸਾਡਾ ਨੂੰ ਸੋ ਇਸ ਲਈ ਅਸੀਂ ਤਾਂ ਫਰੋਧ ਕਰਦੇ ਆ ਵੀ ਜਿਹਨੇ ਕੋਈ ਕੁੱਤਾ ਪਹਿਲਾ ਕਰਨਾ ਕੋਈ ਪੁੱਟਾ ਅਦਾ ਗੰਦਾ ਬੰਦਾ ਕੰਮ ਕਰਨਾ ਉਹ ਲੋਕ ਸਭ ਕੇ ਬਥੇਰੇ ਪਹਿਲਾਂ ਕਰਦੇ ਤੁਸੀਂ ਵੀ ਕਰ ਲਓ ਇਹ ਜੰਤਕ ਨਾ ਹੋਵੋ ਇਹ ਇਹ ਸਮਾਜ ਦੀਆਂ ਕੋ ਸਿਮਤਾਂੀਆਂ ਹੁੰਦੀਆਂ ਨੇ ਇਹ ਨਹੀਂ ਹੁੰਦਾ ਵੀ ਜੇ ਨੰਗੇ ਹੋ ਕੇ ਛੜਕਦੇ ਆ ਖੜ੍ਹਜੋਗੇ ਅਸੀਂ ਵੀ ਮੇਰੀ ਆਜ਼ਾਦੀ ਹੈ ਜੀ ਇਹ ਐ ਨਹੀਂ ਆਜ਼ਾਦੀਆਂ ਤਵੇ ਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ ਅਮਰੀਕਾ ਨੇ ਕਹਿਤਾ ਅਸ਼ਟਰਪਤੀ ਨੇ ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੋ ਲੱਗ ਲੁਗੂ ਹਣਾ ਦੋ ਜੈਂਡਰ ਹੀ ਰਹਿਣੇ ਆ ਅੱਛਾ ਇੱਕ ਬਿੜਣਾ ਜਿਹੜੀ ਪੁਲਿਸ ਵਾਲੀ ਬਣੀ ਗਈ ਹੈ ਨਾ ਕਿਵੇਂ ਦੇਖੋ ਉਸ ਚੀਜ਼ ਨੂੰ ਉਹ ਬਸਦਾ ਵੀ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦੇ ਆਈਜੀ ਉਹ ਕੀ ਨਾ ਰਾਜੀਤ ਕਿੱਡਾ ਵੱਡਾ ਸਮੱਗਲਰ ਆ ਉਹ ਫੜ ਲਿਆ ਇਹਨਾਂ ਦਾ ਇੰਦਰਜੀਤ ਸਿੰਘ ਇਨਸਪੈਕਟਰ ਉਹ ਫੜ ਲਿਆ ਇਹ ਛੋਟਾ ਮੋਟਾ ਮੋਰਾ ਸੀਗੇ ਫੜ ਲਈ ਖਬਰਾਂ ਕੌਣ ਕੌਣ ਸ਼ਾਮਲ ਹਨ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਹਿੰਦਾ ਤਾਰਾ ਆਈਪੀਐਸ ਤੋਂ ਕਰ ਦੇਣਾ ਵੀ ਜੁੜਦੇ ਪਰ ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰਾਂ ਜੁੜਦੀਆਂ ਇਹਦੀ ਜਾਂਚ ਹੋਵੇ ਦੀ ਪੜਤਾਲ ਹੋਵੇ ਕੋਈ ਯੂਨੀਸਰੀ ਜਾਂਚ ਹੋਵੇ ਕੋਈ ਸੱਟ ਬਣੇ ਪਤਾ ਲੱਗੇ ਕੌਣ-ਕੌਣ ਸ਼ਾਮਲ ਹੈ ਜਿਹੜੇ ਸ਼ਾਮਲ ਆ ਫੜਕੇ ਅੰਦਰ ਦੇ ਪਰ ਉਧਰ ਨੂੰ ਥੋੜੀ ਜਾਣਾ ਇਹਦਾ ਗਰੀਬਾਂ ਦੇ ਕੋਲੇ ਢਾਉਂਦੇ ਫਿਰਦੇ ਆ ਜਿਹੜਾ ਰੱਖਿਆ ਸੀਦਾ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ ਹੈਰਾਨੀ ਦੀ ਗੱਲ ਆ ਕਦਰਯੋਗ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਦੇ ਜਿਹੜੀ ਤੇ ਸਹੀਦਾਂ ਸੂਰਮਿਆਂ ਦੀਆਂ ਬਰਸੀਆਂ ਤਿਹਾੜੇ ਮੇਲੇ ਲੱਗਦੇ ਨੇ ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ ਕਿੱਡੇ ਤੁਹਾਡੇ ਦੁੱਖ ਦੀ ਗੱਲ ਆ ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉਹਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਕੁਤਾਰੂ ਚੱਕ ਵਰਗੇ ਪਹਿਲਾਂ ਹੀ ਹੋ ਹੈਗੇ ਨੇ ਸਰਕਾਰ 'ਚ ਮੰਤਰੀ ਬੈਠੇ ਨੇ ਤੇ ਇਹਨਾਂ ਦੇ ਟੈਂਪੂਆਂ ਦੇ ਮੇਲੇ ਕਰਾਉਣੇ ਆ ਹੋਰ ਕੁਝ ਸੂਰਮਿਆਂ ਦੇ ਮਿਲਦੰਨੇ ਕਰਾਉਣੇ ਨਹੀਂ ਹੈਗੇ ਤੇ ਅਸੀਂ ਅੱਜ ਇਹ ਵੀ ਲਾਣ ਕੀਤਾ ਵੀ ਪੰਜਾਬ ਦੀ ਧਰਤੀ ਉੱਤੇ ਕਿਸੇ ਵੀ ਜਿਹਨੇ ਦੇ ਵਿੱਚ ਅਸੀਂ ਕਿਸੇ ਵੀ ਕੋ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ ਇਹਦਾ ਰੋਕ ਕਹਿੰਦੇ ਸੋਨੂ ਕੀ ਤਰਾਜ ਆ ਜੇ ਕੋ ਟੈਂਪੂ ਆ ਉਹਦਾ ਮੇਲਾ ਲੱਗੂਗਾ ਯਾਰ ਸਾਡੇ ਜਵਾਬ ਕੋ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ ਟੈਂਪੂਆਂ ਤੋਂ ਪ੍ਰੇਰਨਾ ਲੈਣਗੇ ਟੈਂਪੂਆਂ ਤੋਂ ਸਿੱਧ ਲੈਣਗੇ ਲਖਾਈ ਟੈਂਪੂਆਂ ਕੀ ਭਾਵ ਹੈ ਗੇ ਕਹਿੰਦੇ ਜਿਹਨੂੰ ਤੁਸੀਂ ਤੇਰੀ ਜੀ ਜਾਓਗੇ ਰੋਕਣ ਦੇ ਲਈ ਉਹਨਾਂ ਨੂੰ ਕੁਝ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਬੱਚਾ ਜੇ ਲਾ ਜਾ ਰਹੇ ਹਾਂ ਗੱਲ ਅਸੀਂ ਆਉਣ ਵਾਲੇ ਦਿਨਾਂ ਜੇ ਵੀ ਸੰਘਰਸ਼ ਵਿੜਾਂਗੇ ਵੀ ਜੇ ਤੁਸੀਂ ਆ ਆ ਕੇ ਆ ਜਾ ਮੇਲਾ ਮੁੰਡਾ ਪੰਜਾਬ ਦੀ ਧਰਤੀ ਤੇ ਕਰਾਉਣੀ ਆ ਜਦਤੀ ਫਿਰ ਵੀ ਜੱਟ ਬੰਦੇ ਟਾਕਰ ਹੋਗੇ ਸਾਰਾ ਪੰਜਾਬ ਸ਼ਾਮਲ ਹੈ ਇਹਨੂੰ ਕੌਣ ਬਰਦਾਸ਼ਤ ਕਰੂਗਾ ਉਹ ਮੰਨ ਲਓ ਮੇਰੇ ਪੁਰਾ ਪੁਰਾ ਜਵਾਕ ਨੇ ਇਹ ਮੇਰੇ ਜਵਾਕ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲ ਦੀ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਕੋਈ ਸਨਮਾਨਤ ਕਰ ਰਹੇ ਹੋ ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ ਕਿੱਧਰ ਨੂੰ ਜਾ ਰਹੇ ਹੋ ਸਾਡੀ ਨਸਲਾਂ ਨੂੰ ਜਵਾਨੀਆਂ ਨੂੰ ਯਾਰ ਜਵਾਕਾਂ ਨੂੰ ਸਾਡਾ ਨੂੰ ਸੋ ਇਸ ਲਈ ਅਸੀਂ ਤਾਂ ਵਿਰੋਧ ਕਰਦੇ ਆ ਵੀ ਜਿਹਨੇ ਕੋ ਕੁੱਤਾ ਪਹਿਲਾ ਕਰਨਾ ਕੋ ਕੁੱਤਾ ਆ ਤਾਂ ਗੰਦਾ ਬੰਦਾ ਕੰਮ ਕਰਨਾ ਉਹ ਲੋਕ ਛਿਪ ਕੇ ਬਥੇਰੇ ਭਲਾ ਕਰਦੇ ਤੁਸੀਂ ਵੀ ਕਰ ਲਓ ਇਹ ਜਨਤਕ ਨਾ ਹੋਵੋ ਇਹ ਇਹ ਸਮਾਜ ਦੀਆਂ ਕੋ ਸਿਮਤਾਂੀਆਂ ਹੁੰਦੀਆਂ ਨੇ ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਛਲਕਦੇ ਆ ਖੜ੍ਹਜੋਗੇ ਅਸੀਂ ਵੀ ਮੇਰੀ ਜਾਦੀ ਹੈ ਜੀ ਇਹ ਐ ਨਹੀਂ ਜਾਦੀਆਂ ਹੁੰਦੀ ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ ਅਮਰੀਕਾ ਨੇ ਕਹਿਤਾ ਅਸ਼ਟਰਪਤੀ ਨੇ ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੋ ਲੱਗ ਲੁੱਗੂ ਹੋਣਾ ਦੋ ਜੈਂਡਰ ਹੀ ਰਹਿਣੇ ਆ ਅੱਛਾ ਇੱਕ ਬਿਠਣਾ ਜਿਹੜੀ ਪੁਲਿਸ ਵਾਲੀ ਬੜੀ ਗਈ ਹੈ ਨਾ ਕਿਵੇਂ ਦੇਖੋ ਉਸ ਚੀਜ਼ ਨੂੰ ਉਹ ਬਸ ਇਹਦੇ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦੇ ਆਈਜੀ ਉਹ ਕੀ ਨਾ ਰਾਜੀਤ ਕਿੱਡਾ ਵੱਡਾ ਸਮਗਲਰ ਆ ਉਹ ਫੜ ਲਿਆ ਇਹਨਾਂ ਦਾ ਇੰਦਰਜੀਤ ਸਿੰਘ ਇਨਸਪੈਕਟਰ ਉਹ ਫੜ ਲਿਆ ਇਹ ਛੋਟਾ ਮੋਟਾ ਮੋਰਾ ਸੀਗੀ ਇਹ ਫੜ ਲਈ ਖਬਰਾਂ ਕੌਣ ਕੌਣ ਸ਼ਾਮਲ ਇਹਨਾਂ ਦਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਹਿੰਦੇ ਤਾਰਾ ਆਈਪੀਐਸ ਅਧਿਕਾਰ ਦੇਣਾ ਵੀ ਜੁੜਦੇ ਨੇ ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰਾ ਜੁੜਦੇ ਆ ਇਹਦੀ ਜਾਂਚ ਹੋਵੇ ਇਹਦੀ ਪੜਤਾਲ ਹੋਵੇ ਕੋਈ ਯੂਨੀਸਰੀ ਜਾਂਚ ਹੋਵੇ ਉਹ ਸੱਟ ਬਣੇ ਪਤਾ ਲੱਗੇ ਕੌਣ ਕੌਣ ਸ਼ਾਮਲ ਆ ਜੇ ਜੇ ਸ਼ਾਮਲਾ ਫੜਕ ਦੇ ਅੰਦਰ ਦੇ ਪਰ ਉਧਰ ਨੂੰ ਥੋੜੀ ਜਾਣਾ ਇਹ ਗਰੀਬਾਂ ਦੇ ਕੋਲੇ ਢਾਉਂਦੇ ਫਿਰਦੇ ਆ ਜਿਹੜਾ ਰੱਖਿਆ ਸੀਦਾ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ ਹੈਰਾਨੀ ਦੀ ਗੱਲ ਆ ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਦੇ ਜਿਹੜੇ ਸ਼ਹੀਦਾਂ ਸੂਰਮਿਆਂ ਦੀਆਂ ਵਰਸਾਂ ਤਿਹਾੜੇ ਮੇਲੇ ਲੱਗਦੇ ਨੇ ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ ਕਿੱਡੇ ਤੁਹਾਡੇ ਦੁੱਖ ਦੀ ਗੱਲ ਆ ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉਹਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਕੁਤਾਰੂ ਚੱਕ ਵਰਗੇ ਪਹਿਲਾਂ ਹੀ ਹੋਏਗੇ ਨੇ ਸਰਕਾਰ 'ਚ ਮੰਤਰੀ ਬੈਠੇ ਨੇ ਤੇ ਇਹਦਾ ਵੀ ਟੈਂਪੂਆਂ ਦੇ ਮੇਲੇ ਕਰਾਉਣੇ ਆ ਹੋਰ ਕੁਝ ਸੂਰਮਿਆਂ ਦੇ ਮੇਲੇ ਦਨਾਂ ਕਰਾਉਣੇ ਨਹੀਂ ਹੈਗੇ ਤੇ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਪੰਜਾਬ ਦੀ ਧਰਤੀ ਉੱਤੇ ਕਿਸੇ ਵੀ ਜਿਹਨੇ ਦੇ ਵਿੱਚ ਅਸੀਂ ਕਿਸੇ ਵੀ ਕੋ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ ਇਹਦਾ ਰੋਗ ਕਹਿੰਦੇ ਸੋਨੂ ਕੀ ਤਰਾਜ ਆ ਜੇ ਕੋ ਟੈਂਪੂ ਆ ਉਹਦਾ ਮੇਲਾ ਲੱਗੂਗਾ ਯਾਰ ਸਾਡੇ ਜਵਾਬ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ ਟੈਂਪੋਆਂ ਤੋਂ ਪ੍ਰੇਰਨਾ ਲੈਣਗੇ ਟੈਂਪੋ ਨੂੰ ਸਿੱਧ ਲੈਣਗੇ ਟੈਂਪੋਆਂ ਕੀ ਭਾਗ ਇੰਦਾ ਗੇ ਕਹਿੰਦੇ ਜਿਹਨੂੰ ਤੁਸੀਂ ਸੜੀ ਦੀ ਗਾਇ ਜਾਉਗੇ ਰੋਕਣ ਦੇ ਲਈ ਉਹਨਾਂ ਨੂੰ ਕੁਝ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਬੱਚਾ ਜੇ ਲਾ ਜਾ ਰਹੇ ਆ ਗੱਲ ਅਸੀਂ ਆਉਣ ਵਾਲੇ ਦਿਨਾਂ ਜੇ ਵੀ ਸੰਘਰਸ਼ ਵਿੱਡਾਂਗੇ ਵੀ ਜੇ ਤੁਸੀਂ ਆ ਕੋਈ ਆ ਜਾ ਮੇਲਾ ਮੁੰਡਾ ਪੰਜਾਬ ਦੀ ਧਰਤੀ ਤੇ ਕਰਾਉਣੀ ਆ ਜਦ ਤੀਏ ਸਾਰਾ ਪੰਜਾਬ ਸ਼ਾਮਲ ਆ ਇਹਨੂੰ ਕੌਣ ਬਰਦਾਸ਼ਤ ਕਰੂਗਾ ਉਹ ਮੰਨ ਲਓ ਮੇਰੇ ਪੂਰਾ ਪੂਰਾ ਜਵਾਕ ਨਹੀਂ ਇਹ ਮੇਰੇ ਜਵਾਕ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲ ਦੀ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਕੋਈ ਸਨਮਾਨਤ ਕਰ ਰਹੇ ਹੋ ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ ਕਿੱਧਰ ਨੂੰ ਜਾ ਰਹੇ ਆਂ ਤੁਸੀਂ ਸਾਡੀ ਨਸਲਾਂ ਨੂੰ ਜਵਾਨੀਆਂ ਨੂੰ ਯਾਰ ਜਵਾਕਾਂ ਨੂੰ ਸਾਡਾ ਨੂੰ ਸੋ ਇਸ ਲਈ ਅਸੀਂ ਤਾਂ ਵਿਰੋਧ ਕਰਦੇ ਆਂ ਵੀ ਜਿਹਨੇ ਕੋ ਕੁੱਤਾ ਪੇਲਾ ਕਰਨਾ ਕੋ ਕੁੱਟਾ ਆ ਤਾਂ ਗੰਦਾ ਬੰਦਾ ਕੰਮ ਕਰਨਾ ਉਹ ਲੋਕ ਸਿੱਧਕੇ ਬਥੇਰੇ ਪਹਿਲਾਂ ਕਰਦੇ ਤੁਸੀਂ ਵੀ ਕਰ ਲਓ ਤੇ ਜੰਤਕ ਨਾ ਹੋਵੋ ਇਹ ਇਹ ਸਮਾਜ ਦੀਆਂ ਕੋ ਸਿੰਤਾਈਆਂ ਹੁੰਦੀਆਂ ਨੇ ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਛਲਕਦੇ ਆ ਖੜ੍ਹਜੋਂਗੇ ਅਸੀਂ ਵੀ ਮੇਰੀ ਇਜਾਦੀ ਹੈ ਜੀ ਇਹ ਨਹੀਂ ਜਾਂਦੀਆਂ ਹੁੰਦਾ ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ ਅਮਰੀਕਾ ਨੇ ਕਹਿਤਾ ਅਸਟਰਪਤੀ ਨੇ ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਗੁੱਲਾ ਗੁੱਲੂ ਹੁਣ ਦੋ ਜੈਂਡਰ ਹੀ ਰਹਿਣੇ ਆ ਅੱਛਾ ਇੱਕ ਬਿੜਣਾ ਜਿਹੜੀ ਪੁਲਿਸ ਵਾਲੀ ਫੜੀ ਗਈ ਹੈ ਨਾ ਤੇ ਜਿਵੇਂ ਦੇਖੋ ਫੀਲ ਉਹ ਬਸ ਤਾਂ ਵੀ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦੇ ਆਈਜੀ ਉਹ ਕੀ ਨਾ ਰਾਜੀਤ ਕਿੱਡਾ ਵੱਡਾ ਸਮੱਗਲਰ ਆ ਉਹ ਫੜ ਲਿਆ ਇਹਨਾਂ ਦਾ ਕੋ ਇੰਦਰਜੀਤ ਸਿੰਘ ਇਨਸਪੈਕਟਰ ਉਹ ਫੜ ਲਿਆ ਇਹ ਛੋਟਾ ਮੋਟਾ ਮੋਰਾ ਸੀਗੀ ਇਹ ਫੜ ਲਈ ਖਬਰਾਂ ਕੌਣ ਕੌਣ ਸ਼ਾਮਲ ਇਹਨਾਂ ਦਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਹੇ ਤਾਰਾ ਆਈਪੀਐਸ ਦੇ ਘਰ ਦੇ ਨਾਲ ਵੀ ਜੁੜਦੇ ਨੇ ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰਾ ਜੁੜਦੇ ਆਂ ਇਹਦੀ ਜਾਂਚ ਹੋਵੇ ਦੀ ਪਰਤਾਲ ਹੋਵੇ ਕੋ ਜੂਰੀਸਡੀਕਟ ਜਾਂਚ ਹੋਵੇ ਉਹ ਸੱਟ ਬਣੇ ਪਤਾ ਲੱਗੇ ਕੌਣ ਕੌਣ ਸ਼ਾਮਲ ਆ ਜਿਹੜੇ ਸ਼ਾਮਲ ਆ ਫੜ ਕੇ ਅੰਦਰ ਦੇ ਪਰ ਉਧਰ ਨੂੰ ਥੋੜੀ ਜਾਣਾ ਇਹ ਗਰੀਬਾਂ ਦੇ ਕੋਲੇ ਢਾਉਂਦੇ ਫਿਰਦੇ ਆ ਜਿਹੜਾ ਰੱਖਿਆ ਸੀਦਾ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ ਹਰਾਨੀ ਦੀ ਗੱਲ ਆ ਕਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਦੇ ਜਿਹੜੀ ਚ ਸਹੀਤਾਂ ਸੂਰਮਿਆਂ ਦੀਆਂ ਬਸਤਾਂ ਤਿਹਾੜੇ ਮੇਲੇ ਲੱਗਦੇ ਨੇ ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲਗਿਆ ਕਰਨਗੇ ਕਿੱਡੇ ਸਾਡੇ ਦੁੱਖ ਦੀ ਗੱਲ ਆ ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉਹਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਕੁਤਾਰੂ ਚੱਕ ਵਰਗੇ ਪਹਿਲਾਂ ਹੀ ਹੋ ਹੈਗੇ ਨੇ ਸਰਕਾਰ 'ਚ ਮੰਤਰੀ ਬੈਠੇ ਨੇ ਤੇ ਇਹਨਾਂ ਦੇ ਟੈਂਪੂਆਂ ਦੇ ਮੇਲੇ ਕਰਾਉਣੇ ਆ ਹੋਰ ਕੁਝ ਸੂਰਮਿਆਂ ਦੇ ਮੇਲੇ ਦਨੈ ਕਰਾਉਣੇ ਨਹੀਂ ਹੈਗੇ ਤੇ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਪੰਜਾਬ ਦੀ ਧਰਤੀ ਉੱਤੇ ਕਿਸੇ ਵੀ ਜਿਹਨੇ ਦੇ ਵਿੱਚ ਅਸੀਂ ਕਿਸੇ ਵੀ ਕੋ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ ਇਹਦਾ ਰੋਕ ਕਹਿੰਦੇ ਸਾਨੂੰ ਕਿ ਤਰਾਜ ਆ ਜੇ ਕੋ ਟੈਂਪੂ ਆ ਉਹਦਾ ਮੇਲਾ ਲੱਗਉਗਾ ਯਾਰ ਸਾਡੇ ਜਵਾਬ ਕੋ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ ਟੈਂਪੂਆਂ ਤੋਂ ਪ੍ਰੇਰਨਾ ਲੈਣਗੇ ਟੈਂਪੂਆਂ ਤੋਂ ਸਿੱਧ ਲੈਣਗੇ ਕਿਹੜੀ ਟੈਂਪੂ ਕੀ ਭਾਗ ਇੰਦਾ ਗੇ ਕਹਿੰਦੇ ਜਿਨੂੰ ਤੁਸੀਂ ਸਰੇ ਦੀ ਗਾਇ ਰੋਕਣ ਦੇ ਲਈ ਉਹਨਾਂ ਨੂੰ ਕੁਝ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਬੱਚਾ ਜੇ ਲਾ ਜਾ ਰਹੇ ਆ ਗੱਲ ਅਸੀਂ ਆਉਣ ਵਾਲੇ ਦਿਨਾਂ ਜਿਹੜੇ ਸੰਘਰਸ਼ ਫਿੱਟਾਂਗੇ ਵੀ ਜੇ ਤੁਸੀਂ ਆ ਕੋਈ ਆ ਜਾ ਮੇਲਾ ਮੁੰਡਾ ਪੰਜਾਬ ਦੀ ਧਰਤੀ ਤੇ ਕਰਾਉਣੀ ਆ ਦਿੱਤੀ ਫਿਰ ਵੀ ਜੱਟ ਵਾਲੀ ਇਤਲਾਮ ਸਾਰਾ ਪੰਜਾਬ ਸ਼ਾਮਲ ਆ ਇਹਨੂੰ ਕੌਣ ਬਰਦਾਸ਼ਤ ਕਰੂਗਾ ਉਹ ਮੰਨ ਲਓ ਮੇਰੇ ਪੂਰਾ ਪੂਰਾ ਜਵਾਬਕ ਨੇ ਇਹ ਮੇਰੇ ਜਵਾਬ ਕਿ ਦੇਖਣਗੇ ਵੀ ਉੱਥੇ ਬ੍ਰਿਕ ਟੈਂਪੂ ਬੰਦਾ ਕਿਸੇ ਕਾਲ ਦੀ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਕੋਈ ਸਨਮਾਨਤ ਕਰ ਰਹੇ ਹੋ